ਫਿਰੇ ਸਗਲ ਬਦੇਸਵਾ ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਦੋ ਤੁਕੇ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗੁਰ ਪ੍ਰਸਾਦ ਮਾਹ ਮਹਮ ਮਾਰਖੀ ਚੜਿਆ ਸਦਾ ਬਸੰਤ ਪਰਪੜ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ ਪੋលਿਆ ਹਉ ਮੈਂ ਸੁਰਤ ਵਿਸਾਰ ਹਉ ਮੈਂ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ ਰਹਾਉ ਕਰਮ ਪੇੜ ਸਾਖਾ ਹਰੀ ਧਰਮ ਫੁੱਲ ਫਲ ਗਿਆਨ ਪਤ ਪ੍ਰਾਪਤ ਸ਼ਾਮ ਘਣੀ ਚੂਕਾ ਮਾਨੇ ਅਭਾਨ ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸੱਚ ਨਾਮ ਪਤ ਕਾ ਧਨ ਪੂਰਾ ਹੋਆ ਲਾਗਾ ਸਹਜ ਧਿਆਨ ਮਹਾਰੂਤੀ ਆਵਣਾ ਵੇਖੋ ਹੋ ਕਰਮ ਕਮਾਏ ਨਾਨਕ ਹਰੇ ਨਾ ਸੂਕਹੀ ਜੇ ਗੁਰਮੁ ਕਰੇ ਸੁਮਾਏ ਮਹੱਲਾ ਪਹਿਲਾ ਬਸੰਤ ਰੁਤ ਆਈ ਲੈ ਸਰਸ ਬਸੰਤ ਮਾਹੀ ਰੰਗ ਰਾਤੇ ਰਵਹ ਸੇ ਤੇਰੇ ਚਾਏ ਕਿਸ ਪੂਜ ਚੜਾਵਾਂ ਲਗੋਂ ਪਾਏ ਤੇਰੇ ਦਾਸਨ ਦਾਸਾ ਕਹੂੰ ਰਾਏ ਜਗ ਜੀਵਨ ਜੁਗਤ ਨਾ ਮਿਲੈ ਕਾਏ ਰਹਾਉ ਤੇਰੀ ਮੂਰਤ ਏਕਾ ਬਹੁਤ ਰੂਪ ਕਿਸ ਪੂਜ ਚੜਾਵਾਂ ਦਿਉ ਧੂਪ ਤੇਰਾ ਅੰਤ ਨਾ ਪਾਇਆ ਕਹਾਂ ਪਾਏ ਤੇਰਾ ਦਾਸਨ ਦਾਸਾ ਕਹੋਂ ਰਾਈ ਤੇਰੇ ਸੱਠ ਸੰਬਤ ਸਭ ਤੀਰਥ ਤੇਰਾ ਸੱਚ ਨਾਮ ਪਰਮੇਸ਼ਰਾ ਤੇਰੀ ਗਾਤ ਅਭਗਤ ਨਹੀਂ ਜਾਣੀਐ ਅਣਜਾਣਤ ਨਾਮ ਵਖਾਣੀਐ ਨਾਨਕ ਵਿਚਾਰਾ ਕਿਆ ਕਹੈ ਸਭ ਲੋਕ ਸਲਾਹੀ ਇਕਸੈ ਸਿਰ ਨਾਨਕ ਲੋਕਾਂ ਪਾਵ ਹੈ ਬਲਿਹਾਰੀ ਜਾਉ ਜੀਤੇ ਤੇਰੇ ਨਾਮ ਹੈ ਬਸੰਤ ਮਹੱਲਾ ਪਹਿਲਾ ਸੋਇਨੇ ਕਾ ਚੌਕਾ ਕੰਚਨ ਕੁਵਾਰ ਰੁਪੇ ਕੀਆਂ ਆਕਾਰਾਂ ਬਹੁਤ ਬਿਸਥਾਰ ਗੰਗਾ ਕਾ ਉਦਕ ਕਰਮ ਤੇ ਕੀ ਆਗ ਗੁਰੜਾ ਖਾਣਾ ਦੁੱਧ ਸਿਉ ਗਾੜ ਰੇ ਮਨ ਲੇਖ ਕਬਹੂ ਨਾ ਪਾਏ ਜਾਮ ਨਾ ਭੀਜੈ ਸਾਚ ਨਾਏ ਰਹਾਉ ਦਾਸ ਆਟ ਲੀਖੇ ਹੋਵਹਿ ਪਾਸ ਚਾਰੇ 베ਦ ਮੁਖਾਗਰ ਪਾਠ ਪੁਰਬੀ ਨਾਮੈ ਵਰਨਾ ਕੀ ਦਾਤ ਵਰਤਨੇਮ ਕਰੇ ਦਿਨ ਰਾਤ ਕਾਜੀ ਮੁੱਲਾ ਹੋਵਹਿ ਸੇਖ ਜੋਗੀ ਜੰਗਮ ਭਗਵੇਂ ਭੇਖਾ ਕੋ ਗਿਰਹੀ ਕਰਮਾਂ ਕੀ ਸੰਦ ਬਿਨ ਬੂਜੇ ਸਭ ਖੜੀ ਅਸ ਬੰਦ ਜੇਤੇ ਜੀ ਲਿਖੀ ਸਰਕਾਰ ਕਰਨੀ ਉੱਪਰ ਹੋਵਗ ਸਾਰ ਹੁਕਮ ਕਰਹਿ ਮੂਰਖ ਗਾਵਾਰ ਨਾਨਕ ਸਾਚੇ ਕੇ ਸਿਫਤ ਪੰਡਾਰ ਬਸੰਤ ਮਹਿਲ ਲਾ ਤੀਜਾ ਵਸਤਰ ਉਤਾਰ ਦਿਗੰਬਰ ਹੋਗ ਜ타 ਤਾਰ ਕਿਆ ਕਮਾਵੇ ਜੋਗ ਮਨ ਨਿਰਮਲ ਨਹੀਂ ਦਸਵੇਂ ਦਵਾਰ ਭ੍ਰਮ ਭ੍ਰਮ ਆਵੇ ਮੂੜਾ ਵਾਰੂ ਵਾਰ ਏਕ ਧਾਵੋ ਹੋ ਮੂੜ ਮਨ ਪਾਰ ਉੱਤਰ ਜਾਹੇ ਇਕ ਖਿਨਾ ਰਹਾਉ ਸਿਮਰਤ ਸਾਸਤਰ ਕਰਹਿ ਵਿਖਿਆਣ ਨਾਦੀ 베ਦੀ ਪੜਹਿ ਪੁਰਾਣ ਪਖੰਡ ਦ੍ਰਿਸ਼ਟ ਮਨ ਕਪਟ ਕਮਾਹੇ ਤਨ ਕੈ ਰਮਈਆ ਨੇੜ ਨਾਈ ਜੇ ਕੋ ਐ ਸਾਧ ਸੰਜਮੀ ਹੋਏ ਕਿਰਿਆ ਵਸੀਖ ਪੂਜਾ ਕਰੇ ਅੰਤਰ ਲੋਭ ਮਨ ਵਿਖਿਆ ਮਾਹੇ ਓਏ ਨਿਰੰਜਨ ਕੈਸੇ ਪਾਹੇ ਕੀਤਾ ਹੋਏ ਕਰੇ ਕਿਆ ਹੋਏ ਜਿਸਨੋ ਆਪ ਚਲਾਏ ਸੋਏ ਨਦਰ ਕਰੇ ਤਾਂ ਭਰਮ ਚਕਾਏ ਹੁਕਮ ਬੂਝੇ ਤਾਂ ਸਾਚਾ ਪਾਏ ਜਿਸ ਜੀਉ ਅੰਤਰ ਮੈਲਾ ਹੋਇ ਤੀਰਥ ਭਵੈ ਦਸੰਤਰ ਲੋਇ ਨਾਨਕ ਮਿਲਿਆ ਸਤਿਗੁਰ ਸੰਗ ਤਉ ਭਵਜਲ ਕੇ ਤੂ ਤਸ ਬੰਦ ਬਸੰਤ ਮਹੱਲਾ ਪਹਿਲਾ ਸਗਲ ਭਵਨ ਤੇਰੀ ਮਾਇਆ ਮੋਹ ਮੈਂ ਅਵਰਨਾ ਦੀ ਸਹਿ ਸਰਬ ਤੂ ਤੂੰ ਸੁਰਨਾਥਾ ਦੇਵਾ ਦੇਵ ਹਰਨਾਮ ਮਿਲੈ ਗੁਰ ਚਰਨ ਸੇਵਾ ਮੇਰੇ ਸੁੰਦਰ ਗਹਿਰ ਗੰਭੀਰ ਲਾਲ ਗੁਰਮੁਖ RAM ਨਾਮ ਗੁਣ ਗਾਏ ਤੂੰ ਅਪਰੰਪਰ ਸਰਬ ਪਾਲ ਰਹਾਉ ਬਿਨ ਸਾਧਨਾ ਪਾਈਐ ਹਰਿ ਕਾ ਸੰਗ ਬਿਨ ਗੁਰ ਮਹਿਲ ਮਲੀਨ ਅੰਗ ਬਿਨ ਹਰ ਨਾਮ ਨਾ ਸੁਧ ਹੋਏ ਗੁਰ ਸ਼ਬਦ ਸਲਾਹੇ ਸਾਚ ਸੋਏ ਜਾਕੋ ਤੂੰ ਰੱਖਹਿ ਰਖਣ ਹਾਰ ਸਤਿਗੁਰੂ ਮਲਾਵਹਿ ਕਰਹਿ ਸਾਰ ਬੇਕਹਉ ਮੈਂ ਮਮਤਾ ਪਰ ਹਰਾਏ ਸਭ ਦੂਖ ਬਨਾਸੇ ਰਾਮ ਰਾਏ ਊਤਮ ਗਤ ਮੇ ਤਹਰ ਗੁਣ ਸਰੀਰ ਗੁਰਮਤ ਪ੍ਰਗਟੇ ਰਾਮ ਨਾਮ ਹੀਰ ਲਿਵ ਲਾਗੀ ਨਾਮ ਤਜ ਦੂਜਾ ਭਾਉ ਜਨ ਨਾਨਕ ਹਰ ਗੁਰ ਗੁਰ ਮਲਾਉ ਬਸੰਤ ਮਹੱਲਾ ਪਹਿਲਾ ਮੇਰੀ ਸਖੀ ਸਹੇਲੀ ਸੁਨੋ ਭਾਏ ਮੇਰਾ ਪਿਰ ਰੀ ਸਾਲੂ ਸੰਗ ਸਾਏ ਉਹ ਅਲਖ ਨ ਲਖੀਐ ਕਹਉ ਕਾਏ ਗੁਰ ਸੰਗਿ ਦਿਖਾਇਓ RAM ਰਾਏ ਮਿਲ ਸਖੀ ਸਹੇਲੀ ਹਰ ਗੁਣ ਬਣੀ ਹਰ ਪ੍ਰਭ ਸੰਗ ਖੇਲਹਿ ਵਰ ਕਾਮਨ ਗੁਰਮੁਖ ਖੋਜਤ ਮਨ ਮਨੇ ਰਹਾਉ ਮਨ ਮੁਖੀ ਦੁਹਾ ਗਣ ਨਾਹੀ ਭਿਉ ਉਹ ਘਟ ਘਟ 라ਵੈ ਸਰਬ ਪਰਿਉ ਗੁਰਮੁਖ ਥਿਰ ਚੀਨੈ ਸੰਗ ਦੇਉ ਗੁਰਨਾਮ ਦਰੜਾਇਆ ਜਪ ਜਪਿਉ ਬੇਨ ਗੁਰ ਭਗਤ ਨਾ ਪਾਓ ਹੋਏ ਬਿਨ ਗੁਰ ਸੰਤ ਨਾ ਸੰਗ ਦੇ ਬਿਨ ਗੁਰ ਅੰਦਲੇ ਤੰਦਰੋਏ ਮਨ ਗੁਰਮਖ ਨਿਰਮਲ ਮਲ ਸ਼ਬਦ ਖੋਏ ਗੁਰ ਮਨ ਮਾਰਿਓ ਕਰ ਸੰਜੋਗ ਹੈਨ ਸਰਾਵੇ ਭਗਤ ਜੋਗ ਗੁਰ ਸੰਤ ਸਬਾ ਦੁਖ ਮਿਟੈ ਰੋਗ ਜਨ ਨਾਨਕ ਹਰਿ ਵਰ ਸਹਿਜ ਜੋਗ